ਛੇ ਸੱਤ ਦੀ ਰਾਤ ਨੂੰ ਜਿਹੜੇ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀ ਪਬਲਿਕ ਪਲੇਸਿਸ ਤੇ, ਕੋਈ ਕੋਈ ਵਾਲ ਤੇ ਸੀ, ਕਿਸੇ ਬੋਰਡ ਤੇ ਸੀ ਕਾਲਜ ਦੇ, ਇੱਕ ਹੋ ਦੋ ਵਾਲਸ ਦੇ ਉੱਤੇ ਸੀਗੇ, ਇੱਕ ਕਾਲਜ ਦੇ ਬੋਰਡ ਦੇ ਉੱਤੇ ਸੀਗਾ। ਉਸ ਤੋਂ ਬਾਅਦ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਤਿੰਨ ਅਸੀਂ ਵੱਖ-ਵੱਖ ਐਫ ਆਈ ਆਰਾਂ ਦਰਜ ਕੀਤੀਆਂ, ਸਿਵਲ ਲਾਈਨ, ਕੈਂਟ ਔਰ ਏ ਡਿਵੀਜ਼ਨ ਦੇ ਵਿੱਚ। ਔਰ ਇਹਦੇ 'ਚ ਸਾਡੀਆਂ ਟੀਮਾਂ ਨੇ ਦਿਨ ਰਾਤ ਮਿਹਨਤ ਕੀਤੀ, ਸਾਰੇ ਆਫੀਸਰਸ ਨੇ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਇਕਜੁੱਟ ਹੋ ਕੇ ਲੱਗੇ ਕਿ ਅਸੀਂ ਇਹਨੂੰ ਇੱਕ ਚੈਲੰਜ ਲੈ ਕੇ ਇਹਨੂੰ ਸੋਲਵ ਕਰਨਾ। ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਵਿਦਇਨ ਚੌਵੀ ਘੰਟੇ ਵੀ ਨਹੀਂ ਹੋਏ ਅਜੇ, ਉਸ ਤੋਂ ਪਹਿਲਾਂ ਪਹਿਲਾਂ ਦੋਨੋਂ ਮੁਲਜ਼ਮ ਫੜੇ ਗਏ ਆ, ਸਾਰੇ ਤਿੰਨੋਂ ਕੇਸ ਟਰੇਸ ਹੋ ਗਏ ਆ ਔਰ ਸਾਰਾ ਨੈਟਵਰਕ ਵੀ ਸਾਹਮਣੇ ਆ ਗਿਆ। ਬੇਸਿਕਲੀ ਜਿਹੜਾ ਫੜਿਆ ਗਿਆ ਮੁਲਜ਼ਮ ਹੈ ਜਸ਼ਨਪ੍ਰੀਤ, ਇਹ ਹੈਗਾ ਦਰਗਾਬਾਦ ਪੀਐਸ ਕੋਟਲੀ ਸੂਰਤ ਮੱਲੀਆਂ ਬਟਾਲਾ ਪੁਲਿਸ ਡਿਸਟ੍ਰਿਕਟ, ਤੇ ਨਾਲ ਉਹਦੇ ਇੱਕ ਜੁਵੀਨਾਈਲ ਆ ਉਸੇ ਦੇ ਪਿੰਡ ਦਾ। ਜਸ਼ਨਪ੍ਰੀਤ ਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ, ਉਹ ਵੀ ਲੜਾਈ ਝਗੜੇ ਦਾ, ਕੋਟਲੀ ਸੂਰਤ ਮੱਲੀਆਂ ਦੇ ਵਿੱਚ ਹੀ ਥਾਣੇ 'ਚ। ਇਹਦੀ ਉਮਰ ਬਾਈ ਸਾਲ ਦੀ ਹੈਗੀ ਹੈ ਤੇ ਖੇਤੀ ਦਾ ਕੰਮ ਕਰਦਾ। ਜੋ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ ਉਹ 'ਚੋਂ ਇਹ ਗੱਲ ਪਤਾ ਲੱਗੀ ਹੈ ਕਿ ਇਹਨੂੰ ਇੱਕ ਸ਼ਮਸ਼ੇਰ ਸ਼ੇਰਾ ਹੈਗਾ ਮਾਨ ਪਿੰਡ ਦਾ, ਪੀਐਸ ਡੇਰਾ ਬਾਬਾ ਨਾਨਕ, ਜੋ ਕਿ ਇਸ ਟਾਈਮ ਅਬਰੋਡ ਹੈ। ਉਹਨੇ ਇਹਨਾਂ ਸੰਪਰਕ ਕਰਕੇ ਇਹਨੂੰ ਲਾਲਚ ਦਿੱਤਾ ਕਿ ਤੈਨੂੰ ਪੈਸੇ ਭੇਜਾਂਗੇ, ਤੂੰ ਇਹ ਕੰਮ ਕਰ ਦੇ। ਅੱਜ ਤੱਕ ਇਹਨਾਂ ਨੂੰ ਇੱਕ ਰੁਪਈਆ ਵੀ ਨਹੀਂ ਮਿਲਿਆ ਜੋ ਇਹਨਾਂ ਦੀ ਪੁੱਛਗਿੱਛ ਆਈ ਹੈ। ਗੁੰਮਰਾਹ ਕੀਤਾ ਗਿਆ ਨੌਜਵਾਨਾਂ ਨੂੰ ਇਸ ਗੱਲ ਵਾਸਤੇ, ਉਹ ਉਹਨਾਂ ਦੇ ਬਹਿਕਾਵੇ 'ਚ ਆ ਕੇ ਤੇ ਇਹ ਕੰਮ ਕਰ ਚੁੱਕੇ। ਇਹ ਸਨੈਪਚੈਟ ਜਿਹੜੀ I D ਹੈ ਉਹਦੇ ਰਾਹੀਂ ਸ਼ਮਸ਼ੇਰ ਸ਼ੇਰੇ ਨਾਲ ਇਨ ਟੱਚ ਸੀਗਾ। ਇਹਨੇ ਵੀਡੀਓ ਬਣਾ ਕੇ ਵੀ ਉਹਨੂੰ ਭੇਜੀਆਂ, ਜੋ ਕਿ ਤੁਹਾਨੂੰ ਪਤਾ ਐਸ ਐਫ ਜੇ ਦੇ ਬੰਦਿਆਂ ਨੇ ਮੁੜ ਕੇ ਉਹਨੂੰ ਸੋਸ਼ਲ ਮੀਡੀਆ 'ਤੇ ਲੋਡ ਕਰ ਦਿੱਤਾ। ਸੋ ਮੈਂ ਇਸ 'ਚ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜਿਹ 'ਚ ਰਵਿੰਦਰਪਾਲ ਜੀ ਸਾਡੇ ਡੀ ਸੀ ਪੀ ਇਨਵੈਸਟੀਗੇਸ਼ਨ, ਹਰਪਾਲ ਜੀ ਏ ਡੀ ਸੀ ਪੀ ਸਾਹਿਬ ਸਾਡੇ, ਰਿਸ਼ਵ ਏ ਸੀ ਪੀ ਨਾਰਥ, ਆਪਣੇ ਜਿਹੜੇ ਦੂਸਰੇ ਸ਼ਿਵਦਰਸ਼ਨ ਜੀ A C P West, S H O civil line, S H O cantt Mohit, Gurpreet civil line 'ਚ ਹੈ, ਅਮਨ ਏ ਡਿਵੀਜ਼ਨ ਸਾਡੇ ਐਸ ਐਚ ਓ ਨੇ। ਇਹਨਾਂ ਸਾਰਿਆਂ ਨੇ ਔਰ ਇਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਇੰਨਾ ਕਲੀਅਰ ਟਰੈਕ ਕੀਤਾ ਸਾਰੇ ਕੇਸ ਨੂੰ, ਟੈਕਨੀਕਲ ਐਵੀਡੈਂਸ ਵੀ, ਹਿਊਮਨ ਇੰਟ ਵੀ, ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਜਿੱਥੋਂ ਈ ਰਿਕਸ਼ੇ ਲਏ ਗਏ ਜਾਂ ਹੋਰ ਕਿਤੇ ਵੀ ਫਿਗਰ ਹੋਏ ਤਾਂ ਉੱਥੋਂ ਸਾਰੀ ਜਿਹੜੀ ਐਵੀਡੈਂਸ ਨੂੰ ਇਕੱਠੇ ਕੀਤਾ ਗਿਆ। ਇਕੱਠੇ ਕਰਕੇ ਤੇ ਇਹਨਾਂ ਨੂੰ ਅੱਜ ਜਿਹੜੀ ਗ੍ਰਿਫਤਾਰੀ ਹੈ, ਸਾਡੀ ਸੀਆਈਏ ਟੀਮ ਨੇ ਇੰਸਪੈਕਟਰ ਮੋਲਕਦੀਪ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਅਰੈਸਟ ਕੀਤਾ ਇਹਨਾਂ ਦੋਨਾਂ ਨੂੰ ਔਰ ਇਹਨਾਂ ਨੂੰ ਕੱਲ੍ਹ ਪ੍ਰੋਡਿਊਸ ਕੀਤਾ ਜਾਊਗਾ। ਮੇਨ ਗੱਲ ਇਹਦੇ 'ਚ ਇਹੀ ਆਈ ਹੈ ਕਿ ਲਾਲਚ ਦੇ, ਪੈਸੇ ਦੇ ਲਾਲਚ ਵਿੱਚ ਬਹਿਕਾਵੇ ਨਾਲ ਬਾਹਰ ਬੈਠੇ ਲੋਕਾਂ ਨੇ ਇਹਨਾਂ ਨੂੰ ਗੁੰਮਰਾਹ ਕਰਕੇ ਔਰ ਪੈਸੇ ਦਾ ਲਾਲਚ ਦਿੱਤਾ, ਜਿੱਥੇ ਕਿ ਦਿੱਤਾ ਇੱਕ ਰੁਪਈਆ ਵੀ ਨਹੀਂ ਅਜੇ ਤੱਕ। ਤੇ ਇਹ ਦੋਨੋਂ ਹੀ ਨੌਜਵਾਨ ਜਿਹੜੇ ਉਹ ਬਹਿਕਾਵੇ 'ਚ ਆ ਕੇ ਇਹਨਾਂ ਨੇ ਇੱਕ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ। ਔਰ ਪਰ ਮੈਂ ਸ਼ਲਾਘਾ ਕਰਦਾ ਟੀਮ ਦੀ ਕਿ ਤੁਹਾਨੂੰ ਵੀ ਪਤਾ ਕਿ ਬਹੁਤ ਇਮੀਡੀਏਟ ਇੰਨੀ ਟਿਕਲਿਸ਼ ਤੇ ਡਿਟੇਲਡ ਇਨਵੈਸਟੀਗੇਸ਼ਨ ਬੜੀ ਮੁਸ਼ਕਲ ਹੈ, ਪਰ ਫਿਰ ਵੀ ਇਹ ਡਿਟੈਕਸ਼ਨ ਬੜੀ ਹਾਈ ਲੈਵਲ ਦੀ ਮੈਂ ਸਮਝਦਾ ਕਹਿ ਸਕਦੇ ਇਹਨੂੰ ਕਿ ਪ੍ਰੋਫੈਸ਼ਨਲ ਵੇ ਨਾਲ ਕੀਤੀ ਗਈ, ਜਿਹਦਾ ਕਿ ਰਿਜ਼ਲਟ ਤੁਹਾਡੇ ਸਾਹਮਣੇ।